ਫਗਵਾੜਾ ਦੇ ਪਿੰਡ ਮੋਲੀ ਵਿਖੇ ਬੱਚਿਆਂ ਦੇ ਕਬੱਡੀ ਮੁਕਾਬਲੇ ਕਰਵਾਏ ਗਏ। ਇਸ ਮੌਕੇ ਤੇ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਵਿਸ਼ੇਸ਼ ਤੌਰ ਤੇ ਹੋਏ ਸ਼ਾਮਿਲ। NDTV PUNJAB NEWS ਲਈ ਫਗਵਾੜਾ ਤੋਂ ਡੋਲੀ ਬੱਗਾ ਦੀ ਰਿਪੋਰਟ।
ਚੌਦਾਂ ਸਾਲੀ ਕਬੱਡੀ ਖੇਡੀ ਜਾ ਰਹੀ ਹੈ।
ਹਾਂ, ਰੁੜਕੇ ਦੇ ਵੱਲੋਂ ਗੱਭਰੂ ਦੀ ਕਬੱਡੀ ਪੈ ਗਈ ਹੈ। ਇਸ ਤੋਂ ਬਾਅਦ ਕੁਝ ਮਾਨ ਸਨਮਾਨ ਹੋਣਗੇ। ਬਹੁਤ ਵੱਡਾ ਸਤਿਕਾਰ ਕੀਤਾ ਜਾ ਰਿਹਾ। ਕੱਲੀ ਕੱਲੀ ਸ਼ਖਸੀਅਤ ਹੈ ਜਿਨ੍ਹਾਂ ਨੇ ਪਿਆਰ ਬਖਸ਼ਿਆ, ਮੁਹੱਬਤ ਦਿੱਤੀ ਹੈ ਤੇ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਜਿਹੜੇ ਵੱਡੇ ਮੁਕਾਬਲੇ ਚੱਲ ਰਹੇ ਹੈ, ਦਿਲੋਂ ਧੰਨਵਾਦ। ਲਾ ਰੁੜਕੇ ਵਾਲੇ ਦੀ ਪਈ ਕਬੱਡੀ, ਜਗਤਪੁਰ ਹਕੀਮਪੁਰ ਦਾ ਬਿਹਤਰੀਨ ਸਤਿਕਾਰਯੋਗ ਸ਼ਖਸੀਅਤਾਂ ਦਾ ਦਿਲੋਂ ਧੰਨਵਾਦ ਹੈ। ਲਓ, ਵੱਡਾ ਮੈਚ ਚੱਲ ਰਿਹਾ ਤੇ ਇਧਰਲੇ ਪਾਸੇ ਨਵੇਂ ਸ਼ਹਿਰ ਵਾਲੇ ਦੀ, ਜਗਤਪੁਰ ਵਾਲੇ ਦੀ, ਸਾਧਪੁਰ ਵਾਲੇ ਦੀ ਕਬੱਡੀ।
ਏ ਵੱਜਦੇ ਪੰਪ, ਉਧਰਲੇ ਪਾਸੇ ਮੁੰਡੇ ਨੇ ਧਾਕ ਮਾਰ ਕੇ ਹੱਥਾਂ ਵਿੱਚ। ਸਾਲ ਦੇ ਮੁਕਾਬਲੇ ਚੱਲ ਰਹੇ ਹੈ ਤੇ ਅੰਡਰ ਸਤਾਰਾਂ ਸਾਲ ਮੁਕਾਬਲੇ ਕਹਿੰਦੇ ਵੀ ਸੱਤ ਫਰਵਰੀ ਨੂੰ ਆਓ, ਕਹਿੰਦੇ ਖੇਡੇ ਸੱਤ ਫਰਵਰੀ ਨੂੰ ਖੇਡੇ ਜਾਂ ਜਨਵਰੀ ਨੂੰ।
ਜਗਤਪੁਰੀਏ, ਹਕੀਮਪੁਰੀਏ, ਨਵਾਂ ਸ਼ਹਿਰ ਵਾਲੇ ਦੀ, ਸਾਧਪੁਰ ਵਾਲੇ ਦੀ ਕਬੱਡੀ ਪੈ ਗਈ ਹੈ। ਤਾਂ ਸਤਾਈ ਤੇ ਅਠਾਈ ਫਰਵਰੀ ਗੁਰਜੀਤ ਸਿੰਘ ਜੀ ਪੁਰੇਵਾਲ ਸੱਦੇ ਪੱਤਰ ਲਾ ਰਹੇ ਹੈ। ਹਕੀਮਪੁਰ ਦਾ ਖੇਡ ਮੇਲਾ ਹੋਣਾ ਹੈ। ਦੁਨੀਆ ਦੇ
ਤਕੜਾ ਜੱਫਾ ਤੇ ਗੱਭਰੂ ਬੱਲੇ ਬੱਲੇ ਕਰਵਾ ਗਿਆ ਹੈ। ਵੱਜਦੀਆਂ ਥਾਪੀਆਂ ਨੇ ਹੋਣੀ। ਅੱਜ ਦੇਖੋ ਇਹ ਕਿੱਡੀ ਗੱਲ ਹੈ ਤੇ ਮੇਜਰ ਲੀਗ ਕਬੱਡੀ ਫੈਡਰੇਸ਼ਨ ਦਾ ਕਿੱਡਾ ਉਪਰਾਲਾ ਹੈ ਤੇ ਹੋਰ ਵੀ ਵੱਡੀ ਗੱਲ ਹੈ ਵੀ ਅੱਜ
ਮੈਡਮ ਰੁਪਿੰਦਰ ਕੌਰ ਭੱਟੀ ਜੀ ਦਾ ਵੱਡੇ ਪੱਧਰ ਤੇ ਸਨਮਾਨ ਕੀਤਾ ਜਾ ਰਿਹਾ ਹੈ। ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ ਸ਼ਖਸੀਅਤ। ਕਲਮ ਦਾ ਧਨੀ ਬਹੁਤ ਵਧੀਆ, ਕਿਉਂਕਿ ਕਿਸੇ ਦੀ ਦੁੱਖ ਸੁੱਖ ਕਿਸੇ ਪਲੇ
ਸਾਢੇ ਤੇਰਾਂ ਨੰਬਰ ਰਹੇ ਹੈ ਬਾਈ ਐਫਸੀ ਰੁੜਕਾ।
ਥੌਲੀ ਪਹਿਲਾਂ ਤੁਸੀਂ ਲਾ ਲਓ। ਅਹ, ਜਸਵੀਰ ਬੁਲੀ ਜੀ, ਸਨਮਾਨ ਆਪਾਂ ਜ਼ਰੂਰ ਲਈਏ। ਆਪਾਂ ਮਾਨ ਤੇ ਸਨਮਾਨ ਅਮਰਜੀਤ ਸਿੰਘ ਸਨਮਾਨ ਕੀਤਾ ਜਾਣਾ ਹੈ। ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ, ਦਿਲੋਂ ਧੰਨਵਾਦ ਹੈ ਸਾਰੇ। ਰੁਪਿੰਦਰ ਕੌਰ ਭੱਟੀ ਜੀ, ਉਹਨਾਂ ਦੇ ਦਰਸ਼ਨ ਹੋਏ ਆ ਕਿਰਪਾਲ ਸਿੰਘ ਜੀ ਪਾਲਾ ਮੌਲੀ ਦੀ ਬਦੌਲਤ ਤੇ ਨਾਲ ਸਾਡੇ ਕਾਲਾ ਸਰਪੰਚ ਸਾਹਿਬ ਅਠੌਲੀ ਵਾਲੇ ਦੀ ਬਦੌਲਤ ਹੈ। ਨਾਲ ਸਾਡੇ ਸਾਡੇ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਜੀ ਭੱਟੀ, ਨਾਲ ਵੱਡੀ ਸ਼ਖਸੀਅਤ ਇੰਸਪੈਕਟਰ ਹਰਦੀਪ ਸਿੰਘ ਜੀ ਮਾਨ, ਥਾਣਾ ਸਤਨਾਮਪੁਰਾ, ਬਹੁਤ ਬਹੁਤ ਧੰਨਵਾਦ। ਤੇ ਨਾਲ ਸਾਡੇ ਅਨੂ ਸ਼ਰਮਾ ਜੀ ਮੈਡਮ ਜੀ, ਸਮੇਂ ਦਾ ਦੁਨੀਆ ਦਾ ਮੰਨਿਆ ਪਰਮੰਨਿਆ ਖਿਡਾਰੀ ਹੈ। ਬਾਬਾ ਸਾਹਿਬ ਸਿੰਘ ਕਬੱਡੀ ਕਲੱਬ ਜੰਡ ਨਾਰਵੇ ਦਾ ਇੱਕ ਖਿਡਾਰੀ ਹੈ ਸਹਿਬਾਜ ਪ੍ਰੀਤ ਸਿੰਘ, ਜਿਹਦਾ ਸਨਮਾਨ ਕਿਰਪਾਲ ਸਿੰਘ ਜੀ ਪਾਲਾ ਮੌਲੀ ਵੱਲੋਂ ਕੀਤਾ ਜਾਣਾ ਹੈ। ਮੇਜਰ ਲੀਗ ਦਾ ਸਭ ਤੋਂ ਛੋਟੀ ਉਮਰ ਦਾ ਖਿਡਾਰੀ ਹੈ, ਉਹਦਾ ਵੀ ਵਿਸ਼ੇਸ਼ ਸਨਮਾਨ ਕੀਤਾ ਜਾਣਾ ਹੈ। ਇੱਕ ਵਾਰ ਤਾੜੀਆਂ ਮਾਰ ਦਿਓ ਉਸ ਬੱਚੇ ਦੇ।
ਅਹ ਪਿੰਡ ਮੌਲੀ 'ਚ ਜਿਹੜਾ ਮੇਜਰ ਲੀਗ ਕਬੱਡੀ ਦੀ ਚੱਲ ਰਹੀ ਹੈ ਅੰਡਰ ਚੌਦਾਂ, ਅਹ ਮੈਂ ਬਹੁਤ ਧੰਨਵਾਦੀ ਹਾਂ ਆਰਗੇਨਾਈਜ਼ਰਸ ਦਾ, ਸਪੈਸ਼ਲੀ ਕਾਲਾ ਭਾਜੀ ਦਾ, ਅਹ ਪਾਲਾ ਜੀ ਦਾ, ਮੈਡਮ ਅਨੂ ਸ਼ਰਮਾ, ਜਿਹੜੇ ਆਰਗੇਨਾਈਜ਼ਰਸ ਦੇ ਵਿੱਚ ਇਸ ਸਪੋਰਟ ਨੂੰ ਸਪਾਂਸਰ ਵੀ ਕਰ ਰਹੇ ਨੇ ਔਰ ਇਸ ਖੇਡ ਵਾਸਤੇ ਇੰਨੇ ਉਪਰਾਲੇ ਇਹਨਾਂ ਨੇ ਕੀਤੇ ਆ। ਤਾਂ ਬੱਚਿਆਂ ਨੂੰ ਦੇਖ ਕੇ ਬਹੁਤ ਖੁਸ਼ੀ ਹੋਈ ਅਹ ਕਿ ਇਹ ਇਹਨਾਂ ਨੂੰ ਬਹੁਤ ਚੰਗੀ ਸੇਧ ਅਹ ਦਿੱਤੀ ਜਾ ਰਹੀ ਹੈ ਸਪੋਰਟਸ ਦੇ ਥਰੂ। ਔਰ ਜਿਹੜੀ ਆਪਣੀ ਕਬੱਡੀ ਹੈ, ਜਿਹੜੀ ਆਪਣੀ ਇੰਨੀ ਅਹ, ਪੁਰਾਤਨ ਔਰ ਆਪਣੀ ਪੰਜਾਬ ਦੀ ਜਿਹੜੀ ਖੇਡ ਹੈਗੀ ਆ, ਉਹਦਾ ਪ੍ਰਚਲਨ ਵੀ ਹੋ ਰਿਹਾ, ਪਲੱਸ ਬੱਚਿਆਂ ਨੂੰ ਇਹਦੇ ਚ ਜਿਹੜੀ ਚੰਗੀ ਸੇਧ ਹੈ, ਉਹ ਉਹ ਬਹੁਤ ਵਧੀਆ ਉਪਰਾਲਾ ਹੈ। ਕਿਤੇ ਤਾਂ ਬੱਚੇ ਅਹ, ਮਿਸਯੂਜ਼ ਕਰ ਰਹੇ ਹੁੰਦੇ ਗੈਜਟਸ ਦਾ ਤੇ ਕਿੱਥੇ ਇੱਥੇ ਗਰਾਊਂਡ ਦੇ ਵਿੱਚ ਆਪਣੀ ਸਿਹਤ ਵੱਲ ਧਿਆਨ ਦੇ ਰਹੇ ਹੈ। ਇਹ ਮੈਨੂੰ ਲੱਗਦਾ ਕਿ ਇਸ ਜਿਹੜੀ ਲੀਗ ਦੀ ਜਿਹੜੀ ਅਹ, ਅਹ, ਜਿਹੜੀ ਕੰਟਰੀਬਿਊਸ਼ਨ ਹੈ, ਇਹ ਬਹੁਤ ਵਧੀਆ। ਔਰ ਜਿਹੜੇ ਐਨ ਆਰ ਆਈ ਫੈਮਿਲੀਜ਼ ਨੇ ਜਿਨ੍ਹਾਂ ਨੇ ਇਹਨੂੰ ਸਪਾਂਸਰ ਕੀਤਾ ਹੈਗਾ, ਮੈਂ ਉਹਨਾਂ ਦੇ ਵੀ ਧੰਨਵਾਦੀ ਹਾਂ ਕਿ ਉਹਨਾਂ ਨੇ ਆਪਦੇ ਅਹ, ਪੰਜਾਬ ਪ੍ਰਦੇਸ਼ ਵੱਲ ਵੇਖਿਆ ਕਿ ਪਿੱਛੇ ਅਸੀਂ ਕਿਵੇਂ ਕੰਟਰੀਬਿਊਟ ਕਰ ਸਕਦੇ ਹਾਂ। ਤਾਂ ਇਹ ਰਲ ਮਿਲ ਕੇ ਜਿਹੜਾ ਉਪਰਾਲਾ ਪੂਰੀ ਸੁਸਾਇਟੀ ਦਾ ਹੀ ਹੁੰਦਾ ਹੈ ਤੇ ਉਹਦੇ ਨਾਲ ਹੀ ਅਸੀਂ ਆਪਣਾ ਯੂਥ ਬਚਾ ਸਕਦੇ ਹਾਂ। ਤੋ ਬਹੁਤ ਹੀ ਅਹ, ਮੈਂ ਵੀ ਧੰਨਵਾਦੀ ਹਾਂ ਕਿਉਂਕਿ ਸਾਡਾ ਵੀ ਬਹੁਤ ਜ਼ਿੰਮੇਵਾਰੀ ਬਣਦੀ ਹੈ ਕਿ ਨਸ਼ੇ ਜਿਹੜੇ ਨੇ ਅਹ, ਪਿੰਡਾਂ 'ਚ, ਯੂਥ 'ਚ ਹੋ ਰਹੇ ਨੇ, ਤੇ ਉਹਦੇ ਇਹ ਤੁਹਾਡਾ ਸਾਥ ਸਾਡਾ ਸਾਥ ਹੈਗਾ ਜਿਹੜਾ ਤੁਸੀਂ ਸਪੋਰਟਸ ਆਰਗੇਨਾਈਜ਼ ਕਰਦੇ ਹੋ, ਇਵੈਂਟਸ ਆਰਗੇਨਾਈਜ਼ ਕਰਦੇ ਹੋ ਔਰ ਬੱਚਿਆਂ ਨੂੰ ਸੇਧ ਮਿਲਦੀ ਹੈ। ਤੇ ਸਾਰੇ ਬੱਚਿਆਂ ਨੂੰ ਹੀ ਅਹ, ਮੇਰੀ ਅਪੀਲ ਵੀ ਹੈ ਤੇ ਸ਼ਾਬਾਸ਼ ਵੀ ਹੈ ਵੀ ਤੁਸੀਂ ਜਿਹੜਾ ਰਾਹ ਚੁਣਿਆ ਹੈ ਸਪੋਰਟਸ ਵਾਲਾ, ਉਹ ਇੱਕ ਵਧੀਆ ਰਾਹ ਹੈ ਜਿਹਦੇ 'ਚ ਤੁਹਾਡੇ ਫਿਊਚਰ ਬਹੁਤ ਬ੍ਰਾਈਟ ਹੈਗਾ। ਤੇ ਇਸ ਅ, ਖੇਡ ਨੂੰ, ਆਪਦੀ ਸਿਹਤ ਨੂੰ, ਆਪਦੇ ਜਿਹੜਾ ਮਾਨਸਿਕ ਜਿਹੜਾ ਹੈਗਾ ਪੋਜ਼ਿਟਿਵਿਟੀ ਨੂੰ ਮੇਨਟੇਨ ਕਰੋ। ਔਰ ਬਹੁਤ ਟੈਲੈਂਟ ਹੈ, ਮੈਂ ਦੇਖਿਆ ਬੱਚਿਆਂ ਦੇ ਵਿੱਚ, ਬੜੀ ਅੱਛੀ ਟੀਮਸ ਨੇ, ਬਹੁਤ ਛੋਟੇ ਛੋਟੇ ਬੱਚੇ ਨੇ। ਤੇ ਜੇ ਇਦਾਂ ਹੀ ਇਹਨਾਂ ਦੀ ਹੈਂਡ ਹੋਲਡਿੰਗ, ਇਹਨਾਂ ਨੂੰ ਬਾਂਹ ਫੜ ਲਈ ਇਹਨਾਂ ਦੀ ਔਰ ਇਹਨਾਂ ਨੂੰ ਅੱਗੇ ਤੱਕ ਸਪੋਰਟ ਮਿਲਦਾ ਰਿਹਾ ਅਕੈਡਮੀ ਵੱਲੋਂ, ਅ, ਸਾਰਿਆਂ ਵੱਲੋਂ, ਤੇ ਇਹ ਆਮ ਸ਼ੋਰ ਪੰਜਾਬ ਦਾ ਨਾਮ ਵੀ ਰੌਸ਼ਨ ਕਰਨਗੇ ਔਰ ਇੱਕ ਪੂਰੀ ਦੁਨੀਆ ਦੇ ਵਿੱਚ ਆਪਣੀ ਪੰਜਾਬੀਆਂ ਵਾਸਤੇ, ਪੰਜਾਬੀਆਂ ਦੀ ਵੀ ਮਿਸਾਲ ਸਾਰੀ ਵਰਲਡ ਦੇ ਵਿੱਚ ਇਹ ਅ, ਬਣਾਉਣਗੇ। ਤੇ ਮੈਂ ਫਿਰ ਸਾਰਿਆਂ ਨੂੰ ਬਹੁਤ ਅ, ਇਹਦੀ ਮੁਬਾਰਕਬਾਦ ਦੇਣੀ ਹੈ ਕਿ ਬੜਾ ਅੱਛਾ ਉਪਰਾਲਾ ਹੈ ਸੁਸਾਇਟੀ ਵਾਸਤੇ, ਬੱਚਿਆਂ ਵਾਸਤੇ, ਤੇ ਇਹ ਉਪਰਾਲਾ ਤੁਹਾਡਾ ਲਗਾਤਾਰ ਚੱਲਦਾ ਰਹੇ। ਰੱਬ ਨੂੰ ਇਹੀ ਕਾਮਨਾ ਹੈ ਵੀ ਇਹ ਬੱਚੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ। Thank you.